ਪੰਜਾਬ ਦੀ ਸਿਆਸਤ ਦੇ ਨਾਲ ਜੁੜੀ ਹੋਈ ਵੱਡੀ ਖਬਰ ਸਾਹਮਣੇ ਆ ਰਹੀ ਹੈ ਤੇ ਦੱਸ ਦਈਏ ਕਿ ਪੰਜਾਬ ਸਰਕਾਰ ਨੇ ਜ਼ੀਰੋ ਬਿੱਲਾਂ ਨੂੰ ਲੈ ਕੇ ਵਾਅਦੇ ਕੀਤੇ ਸੀ, ਪਰੰਤੂ ਹੁਣ ਕੁਝ ਪਿੰਡਾਂ ਦੇ ਲੋਕਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਪੰਜਾਬ ਸਰਕਾਰ ਨੇ ਵਾਅਦੇ ਝੂਠੇ ਕੀਤੇ ਤੇ ਸਾਨੂੰ ਹੁਣ ਜਿਹੜੇ ਕਿ ਬਿੱਲ ਆ ਜ਼ੀਰੋ ਨਹੀਂ ਆ ਰਹੇ, ਤੇ ਇੱਕ ਪਰਦਾ ਫਾਸ਼ ਜਿਹੜਾ ਕਿ ਪਿੰਡਾਂ ਦੇ ਲੋਕਾਂ ਦੇ ਵੱਲੋਂ ਕੀਤਾ ਗਿਆ। ਤੇ ਉੱਥੇ ਹੀ ਚੋਣ ਪ੍ਰਚਾਰ ਦੌਰਾਨ ਸਾਬਕਾ ਮੁੱਖ ਮੰਤਰੀ ਚਰਨਜੀਤ ਚੰਨੀ ਦੇ ਵੱਲੋਂ ਵੱਖ-ਵੱਖ ਪਿੰਡਾਂ ਦੇ ਵਿੱਚ ਜਾ ਕੇ ਦੌਰਾ ਵੀ ਕੀਤਾ ਜਾ ਰਿਹਾ ਤੇ ਉਹਨਾਂ ਨੇ ਪਿੰਡਾਂ ਦੇ ਲੋਕਾਂ ਦੇ ਨਾਲ ਗੱਲਬਾਤ ਕੀਤੀ ਤੇ ਉਹਨਾਂ ਦੀ ਸਮੱਸਿਆ ਜਿਹੜੀ ਹੈ ਕਿ ਉਹ ਵੀ ਸੁਣੀਆਂ, ਤੇ ਜਿਸ ਦੇ ਦੌਰਾਨ ਉਹਨਾਂ ਨੇ ਪੰਜਾਬ ਸਰਕਾਰ ਤੇ ਪਲਟਵਾਰ ਕੀਤੇ ਤੇ ਉਹਨਾਂ ਦਾ ਕਹਿਣਾ ਹੈ ਕਿ ਪੰਜਾਬ ਸਰਕਾਰ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਕੁਝ ਵਾਅਦੇ ਕੀਤੇ ਗਏ ਸੀ, ਉਹ ਵਾਅਦੇ ਹਜੇ ਤੱਕ ਪੂਰੇ ਨਹੀਂ ਹੋਏ ਤੇ ਜਿਸ ਨੂੰ ਲੈ ਕੇ ਤਿੱਖੇ ਨਿਸ਼ਾਨੇ ਜਿਹੜੇ ਉਹ ਸਾਧੇ ਗਏ ਨੇ। ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਹਾਂ ਸਾਬਕਾ ਮੁੱਖ ਮੰਤਰੀ ਚਰਨਜੀਤ ਚੰਨੀ ਦਾ ਹੋਰ ਕੀ ਕਹਿਣਾ।
ਨਕੋਦਰ ਹਲਕੇ ਦੇ ਕਾਂਗਣਾ ਪਿੰਡ ਦੇ ਵਿੱਚ ਖੜਾ ਹੈ। ਇੱਥੇ ਬੀਬੀਆਂ ਮੇਰੇ ਕੋਲ ਇਕੱਠੀਆਂ ਹੋਈਆਂ ਤੇ ਇਹ ਬਾਈ ਜੀ ਯਾਰ ਹੋਰ ਸਾਰੇ ਜਣੇ ਪਿੰਡ ਨਿਵਾਸੀ ਇਕੱਠੇ ਹੋਏ ਐ ਤੇ ਜਿਹੜਾ ਦਾਅਵਾ ਕਰਦੇ ਕਿ ਜ਼ੀਰੋ ਬਿੱਲ ਆ ਰਿਹਾ, ਮੈਂ ਤੁਹਾਨੂੰ ਕੱਲੇ ਕੱਲੇ ਤੇ ਪੁੱਛ ਕੇ ਦੱਸਦਾ ਕਿ ਕਿੰਨਾ ਕਿੰਨਾ ਬਿੱਲ ਹੈ। ਲੋਕਾਂ ਦੇ ਬਿੱਲ ਭਰਨੋਂ ਬਹੁਤ ਮੁਸ਼ਕਲ ਹੋ ਗਈ ਹੈ, ਘਰ ਚੱਲਣੇ ਮੁਸ਼ਕਲ ਹੋ ਗਏ ਹੈ, ਕਿਉਂਕਿ ਜਦ 300 ਤੋਂ ਵੱਧ ਦਾ ਬਿੱਲ ਤਾਂ ਐਡਾ ਬੜਾ ਬਿੱਲ ਆ ਜਾਂਦਾ ਕਿ ਭਰਨਾ ਮੁਸ਼ਕਲ ਹੋ ਜਾਂਦਾ। ਤੇ ਹੁਣ ਇਹ ਬੰਦੇ ਆਵਾਜ਼ਾਰ ਹੋਏ ਵੀ, ਇਹਨਾਂ ਦਾ ਬਿੱਲ ਭਰ ਨਹੀਂ ਹੋ ਰਿਹਾ। ਤੁਹਾਡਾ ਕਿੰਨਾ ਬਿੱਲ ਹੈ?
ਸਾਡਾ 65,000 ਬਣਾਇਆ ਸੀਗਾ ਉਹਨਾਂ ਨੇ ਤੇ ਆਪਣਾ 7000 ਕਰਿਆ।
7000 ਭਰਤਾ?
ਹਾਂਜੀ।
65,000 ਰਹਿੰਦਾ।
65,000 ਸਾਰਾ ਕੁੱਲ ਟੋਟਲ ਸੀ ਜੋ ਦੱਸਿਆ ਨਾ।
ਕਨੈਕਸ਼ਨ ਕੱਟ ਹੋ ਗਿਆ ਕਿ ਹੈਗਾ?
ਨਹੀਂ, ਕਨੈਕਸ਼ਨ ਚੱਲਦਾ।
ਕੱਟਣ ਆਏ ਹੋਏ ਜੀ।
ਮਿਹਨਤ ਕੀਤੀ ਆ, ਮਿਹਨਤ ਕੀਤੀ ਆ, ਕਹਿੰਦੇ ਥੋੜੇ ਥੋੜੇ ਕਰ।
ਤੁਹਾਡਾ ਭੈਣ ਜੀ? 22,000 ਇਸ ਭੈਣ ਜੀ ਦਾ ਬਿੱਲ ਹੈ, ਇਹਨਾਂ ਦੇ ਪਰਿਵਾਰ ਦਾ। ਰਵਿੰਦਰ ਕੌਰ ਦਾ ਨਾਮ ਹੈ। ਤੁਹਾਡਾ ਭੈਣ ਜੀ?
ਸਾਡਾ ਹੈਗਾ ਆ 30,000 ਰੁਪਇਆ ਤੇ ਸਾਡਾ ਤਾਂ ਮੀਟਰ ਵੀ ਲਾਹ ਕੇ ਲਗਾਇਆ, ਸਾਢੇ 12 ਲੱਗੀਆਂ।
30,000 ਇਹਨਾਂ ਦਾ ਬਿੱਲ ਹੈ, ਇਹਨਾਂ ਦਾ ਮੀਟਰ ਲਾਹ ਲੈ ਗਏ ਹੈ ਤੇ ਬਿਨਾਂ ਬਿਜਲੀ ਤੋਂ ਗਰਮੀ ਦੇ ਵਿੱਚ ਬੈਠੇ ਹੈ। ਤੁਹਾਡਾ ਭੈਣ ਜੀ? 9000 ਬਿੱਲ ਇਹਨਾਂ ਦਾ। ਭੈਣ ਜੀ, ਕੀ ਨਾਮ ਹੈ ਤੁਹਾਡਾ?
ਮਨਦੀਪ ਕੌਰ ਭਾਜੀ, ਮੈਂ ਅੱਗੇ ਵੀ ਤਾਰ ਕੇ ਆਈ ਹਾਂ।
ਪਹਿਲਾਂ ਕਿੰਨਾ ਤਾਰਿਆ ਸੀ?
ਮੈਂ 4000 ਤਾਰ ਕੇ ਆਈ ਹਾਂ ਤੇ ਉਹ ਸਾਲ ਦੇ ਵਿੱਚ ਵਿੱਚ ਫੇਰ ਆ ਗਿਆ। ਇੱਕ ਮੇਰੇ ਘਰੇ ਨਾ ਤਾਂ ਇਨਵਰਟਰ ਨਾ ਏਸੀ, ਕੱਲਾ ਪੱਖਾ ਚੱਲੀ ਜਾਂਦਾ ਤੇ ਬਲਬ ਚੱਲਦਾ।
ਇੱਕ ਪੱਖਾ ਚੱਲਦਾ, ਬਿੱਲ ਕਿੰਨਾ ਹੈ?
9000।
9000 ਬਿੱਲ ਹੈ ਤੇ ਪਹਿਲਾਂ ਵੀ ਤਾਰ ਕੇ ਆਏ, ਹੁਣ ਇਹਨਾਂ ਨੂੰ ਤਾਰਨੇ ਤੇ ਆਵਾਜ਼ਾਰ ਹੋਏ ਵੇ। ਤੁਹਾਡਾ ਭੈਣ ਜੀ?
ਸਾਡਾ 12,000।
12,000 ਇਹਨਾਂ ਦਾ ਬਿੱਲ ਖੜਾ ਹੈ, ਤਾਰਨੇ ਤੋਂ ਆਵਾਜ਼ਾਰ ਹੈ। ਤੁਹਾਡਾ ਬਾਈ ਜੀ? ਹਾਂਜੀ, ਇਹ ਬੰਦਾ ਹੈਂਡੀਕੈਪਡ ਹੈ ਇਸੇ ਪਿੰਡ ਦਾ, 24,000 ਇਹਦਾ ਬਿੱਲ ਹੈ ਤੇ ਕੋਈ ਇਹਦੀ ਸੁਣਵਾਈ ਨਹੀਂ ਹੈ। ਤੁਸੀਂ ਦੱਸੋ ਭੈਣ ਜੀ।
10,000 ਤਾਰਿਆ ਸੀ ਤੇ ਉਹ 17 ਕੱਟਣ ਆਇਆ ਮੀਟਰ।
10,000 ਇਹਦਾ ਬਿੱਲ ਇਹ ਤਾਰ ਆਈ ਹੈ, 11,000 ਹੋਰ ਮੰਗਦੇ ਆ ਤੇ ਇਹਦਾ ਕਨੈਕਸ਼ਨ ਕੱਟਣ ਆ ਗਏ ਹੈ।
11।
ਤੁਸੀਂ ਦੱਸੋ ਬੀਬੀ ਜੀ।
ਸਾਡਾ 22 ਆ, ਵਿੱਚ 14 ਤਾਰਿਆ ਵਾ ਤੇ
22,000 ਬਿੱਲ ਇਹਦਾ ਆਇਆ, 14,000 ਇਹ ਗਰੀਬ ਆਦਮੀ ਤਾਰਿਆ ਹੈ ਤੇ ਬਕਾਇਆ ਇਹਨਾਂ ਨੂੰ ਦੇਣ ਨੂੰ ਕਹਿ ਰਹੇ ਆ, ਕਨੈਕਸ਼ਨ ਕੱਟਣ ਨੂੰ ਕਹਿ ਰਹੇ। ਤੁਹਾਡਾ ਭੈਣ ਜੀ?
17,000 ਇਸ ਭੈਣ ਜੀ ਦੇ ਪਰਿਵਾਰ ਦਾ ਆਇਆ ਵਾ। ਮੈਂ ਸਰਕਾਰ ਨੂੰ ਇੱਕ ਗੱਲ ਪੁੱਛਣਾ ਚਾਹੁੰਦਾ, ਇਹ ਮੇਰੇ ਪਾਸ ਬੀਬੀਆਂ ਖੜੀਆਂ ਇੱਕੋ ਪਿੰਡ ਦੀਆਂ ਇਹ, ਕਿ ਜਦੋਂ ਮੈਂ ਮੁੱਖ ਮੰਤਰੀ ਸੀ, ਪੁਰਾਣੇ ਸਾਰੇ ਬਕਾਏ ਮਾਫ ਕਰਤੇ ਸੀ, ਕਿਸੇ ਦਾ ਬਕਾਇਆ ਨਹੀਂ ਰਿਹਾ, ਸਭ ਦੇ ਮੀਟਰ ਦੁਬਾਰੇ ਲੱਗ ਗਏ ਸੀ ਬਿਨਾਂ ਪੈਸਿਆਂ ਤੋਂ। ਫੇਰ ਆ ਤੁਹਾਡੇ 2 ਸਾਲਾਂ ਦੇ ਵਿੱਚ ਕਿਸੇ ਦਾ 65,000 ਖੜਾ ਹੈ, ਕਿਸੇ ਦਾ 22, ਤੇਰਾ 65,000 ਹੈ, ਕਿਸੇ ਦਾ 22,000 ਹੈ, ਕਿਸੇ ਦਾ 10,000 ਹੈ, ਕੋਈ 35,000 ਹੈ। ਇਹ ਕਿੱਥੇ ਤੇ ਆ ਗਏ? ਤੁਸੀਂ ਤਾਂ ਬਿੱਲ ਮਾਫੀ ਦੀ ਗੱਲ ਕਰਦੇ ਹੋ। ਸੋ ਇਹ ਜਿਹੜਾ ਲੋਕਾਂ ਦੇ ਨਾਲ ਧੋਖਾ ਹੋ ਰਿਹਾ, ਇਸ ਲਈ ਮਾਨ ਸਰਕਾਰ ਸੋਚੇ, ਇਹਨਾਂ ਦਾ ਪੂਰਾ ਜਿਸ ਤਰ੍ਹਾਂ ਅਸੀਂ ਬਕਾਇਆ ਮਾਫ ਕੀਤਾ ਸੀ, ਬਕਾਇਆ ਮਾਫ ਕਰੇ। ਜ਼ੀਰੋ ਬਿੱਲ ਦੀ ਗੱਲ ਕਰਦੇ ਆ, ਦੋ ਵਾਰ ਵੀ ਬਿੱਲ ਆ ਜਾਂਦਾ ਤਾਂ ਇੰਨਾ ਬਿੱਲ ਆ ਜਾਂਦਾ ਕਿ ਪੁਰਾਣਾ ਦਿੱਤਾ ਨਹੀਂ ਜਾਂਦਾ। ਸੋ ਇਹ ਸਾਡੀਆਂ ਭੈਣਾਂ, ਗਰੀਬ ਪਰਿਵਾਰ ਖੜੇ ਆ ਹਰ ਪਿੰਡ ਦੇ ਵਿੱਚ, ਪੂਰੇ ਜਲੰਧਰ ਹਲਕੇ ਦੇ ਵਿੱਚ ਜਾਂ ਪੰਜਾਬ ਦੇ ਵਿੱਚ ਹਰ ਪਿੰਡ ਦੇ ਵਿੱਚ ਆਹੀ ਹਾਲ ਹੈ। 35 35, 40 40, 50 50 ਹਜ਼ਾਰ ਕਿੱਥੇ ਦੇ ਭਰਨਗੇ ਗਰੀਬ ਲੋਕ? ਦੇਖੋ ਇਹ ਮੇਰੀ ਭੈਣ ਦਾ ਬੀਬੀ ਦੀ ਸ਼ਕਲ ਕਿੰਨੀ ਕਮਜ਼ੋਰ ਹੋ ਗਈ ਹੈ, ਕਿੰਨੇ ਇਹ ਗਰੀਬੀ ਦੇ ਵਿੱਚ ਰਹਿ ਰਹੇ ਹੈ ਤੇ ਕੋਈ ਬਿਜਲੀ ਦੀ ਸੁਣਵਾਈ ਨਹੀਂ।
ਭਰਾਵਾ, ਮੇਰੀ ਜਵਾਨ ਕੁੜੀ ਮੁੱਕ ਗਈ, ਤਿੰਨ ਬੱਚੇ ਮੈਂ ਉਹਦੇ ਸਾਂਭਦੀ ਦਿਹਾੜੀਆਂ ਕਰ ਕਰ।
ਔਰ ਉੱਪਰ ਤੇ ਕਿੰਨਾ ਬਿੱਲ ਆਇਆ ਹੋਇਆ?
10,000 ਤਾਰਿਆ ਤੇ 11,000 ਰਹਿੰਦਾ।
10,000 ਤਾਰਿਆ ਹੀ 11,000 ਹੋ ਰਿਹਾ, ਕਿੱਥੇ ਦੇ ਗਰੀਬ ਨੇ ਭਰਨਾ?
11,000 ਬਿੱਲ ਕਹਿੰਦੇ ਦੇ ਦਿਓ, ਨਹੀਂ ਤੇ ਅਸੀਂ ਮੀਟਰ ਲਾਹ ਕੇ ਲੈ ਜਾਣਾ।
ਬਿਜਲੀ ਦੇ ਰੇਟ ਮੈਂ 3 ਰੁਪਏ ਘਟਾਏ ਸੀ ਸਾਰਿਆਂ ਵਾਸਤੇ, ਉਹ ਇੰਨੇ ਜ਼ਿਆਦਾ ਕਰਤੇ ਹੈ ਕਿ ਜਦ 300 ਦੇ ਉੱਪਰ ਟੱਪਦਾ ਤਾਂ ਇਹਨਾਂ ਗਰੀਬਾਂ ਨੂੰ ਮੁਸ਼ਕਲ ਪੈ ਜਾਂਦੀ ਇਹਨਾਂ ਦੇ।
ਹੁਣ 10,000 ਕਿੱਥੋਂ ਦੇਈਏ ਅਸੀਂ ਦਿਹਾੜੀਆਂ ਕਰ ਕਰਕੇ? ਚਾਹੇ ਰੋਟੀ ਦਾ ਸਾਰ ਤੇ ਚਾਹੇ ਅਸੀਂ ਦਿਹਾੜੀਆਂ ਕਰਕੇ। ਕਿੱਧਰ ਕਿੱਧਰ ਹੋਈਏ ਭਰਾਵਾ?
ਇਹ ਜਿਹੜੀ ਆਮ ਆਦਮੀ ਸਰਕਾਰ ਨੇ ਇਹਨਾਂ ਲੋਕਾਂ ਦੇ ਨਾਲ ਧੋਖਾ ਕਰਿਆ, 10 21 ਹਜ਼ਾਰ ਇਹ ਬੀਬੀਆਂ ਨੂੰ ਨਾ ਦੇਣ।
ਭਰਾਵਾ, ਸਾਡੀ ਮਿਹਨਤ ਵਾ, ਸਾਡੇ ਬਿੱਲ ਮਾਫ ਕਰ ਦਿਓ ਤੇ ਸਾਨੂੰ ਕਿਸੇ ਤਰ੍ਹਾਂ ਸੌਖਾ।
ਇਹਨਾਂ ਨੇ 3 ਮਹੀਨਿਆਂ ਦੇ ਵਿੱਚ ਕੋਆਪਰੇਟਿਵ ਬੈਂਕਾਂ ਦੇ ਵੀ ਕਰਜ਼ੇ ਮਾਫ ਕੀਤੇ, ਜੋ ਵੀ ਬਿੱਲ ਸੀ, ਇੰਨੀਆਂ ਸਹੂਲਤਾਂ ਮਿਲੀਆਂ 3 ਮਹੀਨਿਆਂ ਵਿੱਚ। ਜਦੋਂ ਆਪਣੇ ਇਹ ਮੁੱਖ ਮੰਤਰੀ ਰਹੇ ਆ ਤੇ ਇਹਨਾਂ ਨੂੰ 2 ਸਾਲ ਹੋ ਗਏ, ਇਹਨਾਂ ਨੇ ਵੱਧ ਤੋਂ ਵੱਧ ਬਿੱਲ ਕੱਢੇ ਆ। ਕਹਿੰਦੇ 600 ਯੂਨਿਟ ਮਾਫ ਸੀ, ਇੱਕ ਵੀ ਯੂਨਿਟ ਮਾਫ ਨਹੀਂ ਹੋਈ। ਉਦੋਂ ਪਿਛਲੇ ਬਿੱਲ
ਇਹ ਜਿਹੜੀ ਆਮ ਆਦਮੀ ਸਰਕਾਰ ਨੇ ਇਹਨਾਂ ਲੋਕਾਂ ਦੇ ਨਾਲ ਧੋਖਾ ਕਰਿਆ, 10 21 ਹਜ਼ਾਰ ਇਹ ਬੀਬੀਆਂ ਨੂੰ ਨਾ ਦੇਣ।
ਭਰਾਵਾ, ਸਾਡੀ ਮਿਹਨਤ ਵਾ, ਸਾਡੇ ਬਿੱਲ ਮਾਫ ਕਰ ਦਿਓ ਤੇ ਸਾਨੂੰ ਕਿਸੇ ਤਰ੍ਹਾਂ ਸੌਖਾ।
ਇਹਨਾਂ ਨੇ 3 ਮਹੀਨਿਆਂ ਦੇ ਵਿੱਚ ਕੋਆਪਰੇਟਿਵ ਬੈਂਕਾਂ ਦੇ ਵੀ ਕਰਜ਼ੇ ਮਾਫ ਕੀਤੇ, ਜੋ ਵੀ ਬਿੱਲ ਸੀ, ਇੰਨੀਆਂ ਸਹੂਲਤਾਂ ਮਿਲੀਆਂ 3 ਮਹੀਨਿਆਂ ਵਿੱਚ। ਜਦੋਂ ਆਪਣੇ ਇਹ ਮੁੱਖ ਮੰਤਰੀ ਰਹੇ ਆ ਤੇ ਇਹਨਾਂ ਨੂੰ 2 ਸਾਲ ਹੋ ਗਏ, ਇਹਨਾਂ ਨੇ ਵੱਧ ਤੋਂ ਵੱਧ ਬਿੱਲ ਕੱਢੇ ਆ। ਕਹਿੰਦੇ 600 ਯੂਨਿਟ ਮਾਫ ਸੀ, ਇੱਕ ਵੀ ਯੂਨਿਟ ਮਾਫ ਨਹੀਂ ਹੋਈ। ਉਦੋਂ ਪਿਛਲੇ ਬਿੱਲ ਇਹਨਾਂ ਨੇ ਮਾਫ ਕੀਤੇ ਸੀ, ਉਹਨਾਂ ਨੂੰ ਉਹ ਵੀ ਮਾਫ ਚੁੱਕੇ, ਐਨ ਸਾਰੇ ਪਾ ਚੁੱਕੇ ਆ, ਜਿੱਥੋਂ ਤਾਈਂ ਐਂਡ ਤੋਂ ਜ਼ੈਡ ਤੱਕ ਸਾਰੇ ਬਿੱਲ ਪਾਤੇ ਆ ਉਹਨਾਂ ਨੇ। ਇਧਰੋਂ ਇਹਨਾਂ ਨੇ ਸਾਰੇ ਮਾਫ ਕਰਾਏ ਹੋਏ।